ਵਿਆਹ ਤੋਂ ਬਾਅਦ ਮੇਰੀ ਪਹਿਲੀ ਸਵੇਰ ਸੀ ਤੇ ਸਾਰੀ ਰਾਤ ਮੈਂ ਆਪਣੇ ਘਰ ਵਾਲੇ ਦੇ ਨਾਲ ਬਿਤਾਉਣ ਤੋਂ ਬਾਅਦ ਮੈਨੂੰ ਨੀ ਬਹੁਤ ਨੀਂਦ ਆਉਂਦੀ ਸੀ। ਮੈਨੂੰ ਬਾਥਰੂਮ ਵਿੱਚ ਪਾਣੀ ਦੀਆਂ ਆਵਾਜ਼ਾਂ ਆਉਂਦੀਆਂ ਸੀ। ਸ਼ਾਇਦ ਮੇਰੇ ਘਰ ਵਾਲਾ ਨਹਾ ਰਿਹਾ ਸੀ। ਮੈਂ ਬੈੱਡ ਦੇ ਨਾਲ ਢੋਅ ਲਾ ਕੇ ਬੈਠੀ ਸੀ। ਜਦੋਂ ਉਦੋਂ ਹੀ ਮੇਰੀ ਨਜ਼ਰ ਬਾਥਰੂਮ ਦੇ ਲਾਗੇ ਪਏ ਫੋਨ 'ਤੇ ਪਈ। ਸ਼ਾਇਦ ਉਹ ਕਿਸੇ ਨਾਲ ਗੱਲ ਕਰਦਾ ਕਰਦਾ ਫੋਨ ਤੇ ਇੱਦਾਂ ਹੀ ਛੱਡ ਕੇ ਨਹਾਉਣ ਚਲਾ ਗਿਆ। ਪਤਾ ਨਹੀਂ ਕਿਉਂ ਮੈਂ ਉਹਦਾ ਮੋਬਾਇਲ ਚੁੱਕ ਲਿਆ। ਮੇਰੇ ਦਿਲ ਵਿੱਚ ਕੋਈ ਸ਼ੱਕ ਨਹੀਂ ਸੀ। ਜਿੰਨਾ ਪਿਆਰ ਉਹਨੇ ਮੈਨੂੰ ਦਿੱਤਾ ਸੀ, ਉਸ ਨੂੰ ਤੋਂ ਬਾਅਦ ਪਿਆਰ ਦਾ ਕੋਈ ਸ਼ੱਕ ਹੀ ਨਹੀਂ ਸੀ। ਮੈਂ ਫੋਨ 'ਤੇ ਮੈਸੇਜ ਪੜ੍ਹਨੇ ਸ਼ੁਰੂ ਕਰ ਦਿੱਤੇ ਸੀ। ਮੈਸੇਜ ਪੜ੍ਹੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਸੁਹਾਗਾਂ ਦੀ ਰਾਤ ਸਾਰੀ ਰਾਤ ਆਪਣੇ ਘਰ ਵਾਲੇ ਦੇ ਪਿਆਰ ਨੂੰ ਮੈਂ ਮਸਾਂ ਹੀ ਬਰਦਾਸ਼ਤ ਕੀਤਾ ਸੀ। ਉਹਨੇ ਮੈਨੂੰ ਇੰਨਾ ਪਿਆਰ ਕੀਤਾ ਕਿ ਮੈਂ ਆਪਣਾ ਉਹਦੇ ਹਵਾਲੇ ਕਰ ਦਿੱਤਾ ਸੀ। ਇੱਦਾਂ ਲੱਗੇ ਕਿ ਉਹ ਬੜੇ ਹੀ ਟਾਈਮ ਤੋਂ ਪਿਆਸਾ ਸੀ। ਸਾਰੀ ਰਾਤ ਮੇਰੇ 'ਤੇ ਟੁੱਟ ਪੈ ਗਿਆ ਸੀ। ਮੇਰਾ ਤਾਂ ਜੀਣਾ ਹਰਾਮ ਹੋ ਗਿਆ ਸੀ। ਜਦੋਂ ਉਹਦੇ ਪਿਆਸੇ ਪਿਆਰ ਨੇ ਮੈਨੂੰ ਸਾਹ ਲੈਣਾ ਵੀ ਔਖਾ ਕਰ ਦਿੱਤਾ। ਜਿੱਦਾਂ ਮੀਂਹ ਪੈਣ ਤੋਂ ਬਾਅਦ ਪਿਆਰੀਆਂ ਜਿਹੀਆਂ ਕਲੀਆਂ ਖਿਲ ਕੇ ਗੁਲਾਬ ਬਣ ਜਾਂਦੀਆਂ, ਉਹ ਤਰ੍ਹਾਂ ਹੀ ਮਿਲ ਕੇ ਗੁਲਾਬ ਬਣ ਗਈ ਸੀ। ਸਵੇਰ ਮਸਾਂ ਹੀ ਮੇਰੀ ਅੱਖ ਖੁੱਲ੍ਹੀ ਤੇ ਮੇਰੇ ਪੇਟ ਵਿੱਚ ਦਰਦ ਨੇ ਮੇਰੀ ਜਾਨ ਕੱਢ ਦਿੱਤੀ ਸੀ। ਮੈਂ ਮਸਾਂ ਹੀ ਇਸ ਦਰਦ ਨੂੰ ਬਰਦਾਸ਼ਤ ਕੀਤਾ। ਸੁਹਾਗ ਰਾਤ ਵਿੱਚ ਕੀ ਹੁੰਦਾ, ਇਹ ਤਾਂ ਮੈਨੂੰ ਪਤਾ ਨਹੀਂ ਸੀ, ਪਰ ਇਹ ਨਹੀਂ ਸੀ ਪਤਾ ਕਿ ਪਿਆਰ ਦੇ ਨਾਲ ਨਾਲ ਤਕਲੀਫ ਵੀ ਹੁੰਦੀ ਹੈ। ਤਕਲੀਫ ਔਰਤਾਂ ਦੇ ਹੀ ਹਿੱਸੇ ਆਉਂਦੀ ਹੈ। ਮੈਂ ਮਸਾਂ ਹੀ ਉੱਠੀ ਤੇ ਮੇਰੀ ਭੈਣ ਨੇ ਮੈਨੂੰ ਹੀ ਦੱਸ ਦਿੱਤਾ ਸੀ ਕਿ ਦੂਜੀ ਸਵੇਰ ਨੂੰ ਤੜਕੇ ਤਿਆਰ ਹੋ ਕੇ ਰੋਟੀ ਖਾਣ ਦੇ ਲਈ ਆਪ ਦੇ ਥੱਲੇ ਚਲੀ ਗਈ ਜਾਈਂ ਤੇ ਤੇਰੇ ਘਰ ਵਾਲੇ ਨੂੰ ਜ਼ਿਆਦਾ ਪ੍ਰੋਬਲਮ ਨਾ ਆਵੇ ਤੇ ਤੈਨੂੰ ਵੀ ਸ਼ਰਮਾਉਣ ਦੀ ਲੋੜ ਨਾ ਪਵੇ। ਇਹ ਸੁਣ ਕੇ ਕੀਤਾ ਬੇਸ਼ਰਮ ਆਉਣ ਲੱਗੀ ਸੀ। ਮੇਰੇ ਘਰ ਵਾਲੇ ਨੇ ਅਲੱਗ ਫਲੈਟ ਲੈ ਲਿਆ ਸੀ ਤੇ ਮੈਂ ਸਹੁਰਿਆਂ ਤੋਂ ਆਉਣਾ ਸੀ। ਇਸ ਲਈ ਆਉਣ ਤੋਂ ਪਹਿਲਾਂ ਹੀ ਮੈਂ ਤਿਆਰ ਹੋ ਕੇ ਰਹਿਣਾ ਸੀ ਤੇ ਆਪਣੇ ਕਮਰੇ ਨੂੰ ਸਵਾਰਨਾ ਸੀ, ਕਿਉਂਕਿ ਰਾਤ ਨੂੰ ਜੋ ਮੇਰੇ ਤੇ ਘਰ ਵਾਲੇ ਦੇ ਚੋਹਿਤ ਹੋਇਆ ਸੀ ਤੇ ਉਹਨਾਂ ਦਾ ਬੁਰਾ ਹਾਲ ਹੋਇਆ ਸੀ। ਸਗੋਂ ਕਮਰੇ ਦੀ ਹਾਲਤ ਖਰਾਬ ਹੋ ਗਈ ਸੀ। ਚਾਰੇ ਪਾਸੇ ਫੁੱਲ ਖਿਲਰੇ ਹੋਏ ਸੀ। ਵਿਆਹ ਵਾਲੇ ਕੱਪੜੇ ਵੀ ਸੋਫਿਆਂ 'ਤੇ ਖਿਲਰੇ ਹੋਏ ਸੀ। ਮੈਂ ਸੋਚਿਆ ਕਿ ਫਰੈਸ਼ ਹੋਣ ਤੋਂ ਬਾਅਦ ਮੈਂ ਕਮਰੇ ਦੀ ਸਫਾਈ ਕਰੂੰਗੀ, ਕਿਉਂਕਿ ਮੇਰੇ ਪੈਰਾਂ ਵਿੱਚ ਬਹੁਤ ਦਰਦ ਹੁੰਦਾ ਸੀ ਤੇ ਬਾਥਰੂਮ ਵਿੱਚ ਪਾਣੀ ਡਿੱਗਣ ਦੀ ਆਵਾਜ਼ ਆਉਂਦੀ ਸੀ। ਮੇਰਾ ਮੇਰਾ ਘਰ ਵਾਲਾ ਨਹਾਉਣ ਚਲਾ ਗਿਆ ਸੀ, ਪਰ ਉਹਦਾ ਪਿਆਰ ਯਾਦ ਕਰਕੇ ਮੈਂ ਮੁਸਕਰਾਉਣ ਲੱਗ ਪਈ ਸੀ। ਮਸਾਂ ਹੀ ਉੱਠ ਕੇ ਮੈਂ ਬੈੱਡ ਨੂੰ ਢੋਅ ਲਾ ਕੇ ਬੈਠੀ ਸੀ, ਪਰ ਉਸ ਵੇਲੇ ਮੈਨੂੰ ਪਤਾ ਨਹੀਂ ਸੀ ਕਿ ਇਹ ਨਿਸ਼ਾਨ ਕਿੱਦਾਂ ਪੈਂਦੇ ਆ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਨਿਸ਼ਾਨ ਕਿੱਦਾਂ ਪੈਂਦੇ ਆ, ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਕੰਨ ਵਿੱਚ ਆ ਕੇ ਦੱਸਿਆ, ਇਸ ਬਾਰੇ ਦੱਸਿਆ ਤਾਂ। ਉਸ ਇਨਸਾਨ ਨੂੰ ਦੇਣਾ, ਸਿਰਫ ਆਪਣੀ ਜ਼ਿੰਦਗੀ ਦੇ ਇਨਸਾਨ ਨੂੰ ਮੰਨ ਲੈਣਾ, ਇੱਦਾਂ ਹੀ ਸੋਹਣੇ ਸੁਪਨਿਆਂ ਦਾ ਇੰਨਾ ਵਧੀਆ ਅਹਿਸਾਸ ਸੀ ਕਿ ਹੋਰ ਮੈਨੂੰ ਹੋਰ ਕੁਝ ਨਹੀਂ ਸੀ। ਅੱਖਾਂ ਬੰਦ ਕਰਕੇ ਕੀਤੀ ਹੋਈ ਰਾਤ ਨੂੰ ਯਾਦ ਕਰਦੀ, ਜਦੋਂ ਮੇਰੀਆਂ ਨਜ਼ਰਾਂ ਇੱਕ ਟੇਬਲ 'ਤੇ ਪਈਆਂ ਜਿੱਥੇ ਕਿ ਮੇਰੇ ਘਰ ਵਾਲੇ ਨੇ ਆਪਣਾ ਫੋਨ ਰੱਖਿਆ ਸੀ ਤੇ ਫੋਨ ਸਕਰੀਨ ਵਾਰ-ਵਾਰ ਜਗਦੀ ਬੁਝਦੀ ਸੀ। ਮੈਂ ਫਿਰ ਸੋਚਿਆ ਕਿ ਇੱਦਾਂ ਤਾਂ ਫੋਨ ਚੱਲੀ ਜਾਊਗਾ। ਸ਼ਾਇਦ ਮੇਰੇ ਘਰ ਵਾਲੇ ਕਿਸੇ ਗੱਲਬਾਤ ਕਰਦੇ ਫੋਨ ਇੱਦਾਂ ਹੀ ਰੱਖ ਲਿਆ ਸੀ। ਮੈਂ ਫੋਨ ਚਾਰਜ 'ਤੇ ਲਾਉਣ ਲਈ ਚੁੱਕਿਆ ਤੇ ਇੱਕ ਤੋਂ ਬਾਅਦ ਮੈਸੇਜ ਆਈ ਜਾਂਦੇ ਸੀ। ਮੇਰੇ ਦਿਲ ਵਿੱਚ ਆਪਣੇ ਘਰ ਵਾਲੇ ਦੇ ਲਈ ਕੋਈ ਵੀ ਸ਼ੱਕ ਨਹੀਂ ਸੀ। ਮੈਨੂੰ ਲੱਗਿਆ ਕਿ ਕੋਈ ਜ਼ਰੂਰੀ ਗੱਲ ਹੈ, ਇਸ ਲਈ ਵਾਰ-ਵਾਰ ਮੈਸੇਜ ਆਉਂਦੇ ਆ ਤੇ ਇਹੀ ਸੋਚ ਕੇ ਮੈਸੇਜ ਓਪਨ ਕੀਤਾ। ਮੈਨੂੰ ਨਹੀਂ ਪਤਾ ਸੀ ਕਿ ਮੈਸੇਜ ਮੇਰੀ ਜ਼ਿੰਦਗੀ ਖਰਾਬ ਤੇ ਬਰਬਾਦ ਕਰ ਦੇਣਗੇ। ਜਿੱਦਾਂ ਜਿੱਦਾਂ ਮੈਂ ਇੱਕ ਮੈਸੇਜ ਪੜ੍ਹਨੇ ਸ਼ੁਰੂ ਕੀਤੇ ਤਾਂ ਮੇਰੇ ਹੋਸ਼ ਉੱਡ ਗਏ। ਇਹ ਮੈਸੇਜ ਪੜ੍ਹ ਕੇ ਤਾਂ ਮੈਂ ਕੰਧ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਡਿੱਗਣ ਤੋਂ ਬਚਾਇਆ। ਮੈਨੂੰ ਕੋਈ ਹੋਸ਼ ਨਹੀਂ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਨੂੰ ਮੈਂ ਤਾਂ ਫਟਾਫਟ ਆਪਣੇ ਕੱਪੜੇ ਚੇਂਜ ਕੀਤੇ ਅਤੇ ਕੁਝ ਦੇਰ ਬਾਅਦ ਮੈਂ ਆਪਣਾ ਫੋਨ ਲੈ ਕੇ ਕਮਰੇ ਤੋਂ ਬਾਹਰ ਆ ਗਈ ਅਤੇ ਕੁਝ ਚਿਰ ਬਾਅਦ ਮੈਂ ਆਪਣਾ ਫਲੈਟ ਹੀ ਛੱਡ ਦਿੱਤਾ ਸੀ। ਮੈਂ ਡਿੱਗਦੀ ਢਹਿੰਦੀ ਬੱਸ ਸਟੈਂਡ ਪਹੁੰਚ ਗਈ। ਮੇਰੀ ਹਾਲਤ ਵੇਖ ਕੇ ਗੱਡੀ ਵਾਲਾ ਵੀ ਹੈਰਾਨ ਹੋ ਗਿਆ। ਮੇਰੇ ਹੱਥਾਂ 'ਤੇ ਪੈਰਾਂ 'ਤੇ ਮਹਿੰਦੀ ਲੱਗੀ ਹੋਈ ਸੀ ਅਤੇ ਮੇਰੇ ਮੂੰਹ 'ਤੇ ਥੋੜ੍ਹਾ ਥੋੜ੍ਹਾ ਮੇਕਅਪ ਕੀਤਾ ਹੋਇਆ ਸੀ ਕਿ ਜਦ ਮੈਂ ਬਹੁਤ ਘਬਰਾਈ ਹੋਈ ਸੀ। ਮੈਂ ਉਹਨੂੰ ਗੱਡੀ ਚਲਾਉਣ ਲਈ ਕਿਹਾ ਅਤੇ ਉਹਨੇ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ ਸੀ। ਜੋ ਮੈਂ ਮੈਸੇਜ ਪੜ੍ਹੇ ਸੀ, ਉਹਨਾਂ ਨੂੰ ਪੜ੍ਹ ਕੇ ਕਿ ਉਸ ਫਲੈਟ ਵਿੱਚ ਰੁਕਣਾ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ। ਪਰ ਉਸ ਤੋਂ ਅੱਗੇ ਹੋਰ ਵੀ ਪ੍ਰੋਬਲਮ ਸੀ ਕਿ ਕਿਉਂਕਿ ਮੈਂ ਆਪਣੇ ਘਰ ਜਾਣਾ ਸੀ। ਮੈਂ ਆਪਣੇ ਘਰਦਿਆਂ ਨੂੰ ਆਪਣੇ ਘਰ ਬਾਰੇ ਦੀ ਸੱਚਾਈ ਦੱਸਣੀ ਸੀ, ਜਿਹਦੇ ਨਾਲ ਮੈਂ ਆਪਣੀ ਪਸੰਦ ਦਾ ਵਿਆਹ ਕਰਾਇਆ ਸੀ। ਕਦੀ-ਕਦੀ ਪਿਆਰ ਵੀ ਇੱਦਾਂ ਦਾ ਹੀ ਹੁੰਦਾ ਕਿ ਇਨਸਾਨ ਖੂਹ ਵਿੱਚ ਸੁੱਟ ਦਿੰਦਾ। ਇਨਸਾਨ ਨੂੰ ਪਤਾ ਨਹੀਂ ਕੀ ਲੱਗਦਾ। ਮੇਰੇ ਲਈ ਇਸ ਪ੍ਰੋਬਲਮ ਦਾ ਨਿਕਲਣਾ ਬਹੁਤ ਔਖਾ ਸੀ। ਮੇਰਾ ਚੁੱਪ ਰਹਿਣਾ ਵੀ ਖਤਰੇ ਤੋਂ ਘੱਟ ਨਹੀਂ ਸੀ। ਮੈਨੂੰ ਹਜੇ ਗੱਡੀ ਵਿੱਚ ਬੈਠੀ ਨੂੰ ਪੰਜ ਮਿੰਟ ਹੀ ਹੋਏ ਸੀ ਕਿ ਮੇਰੇ ਘਰ ਵਾਲੇ ਦਾ ਫੋਨ ਆਉਣ ਲੱਗ ਪਿਆ। ਮੇਰੇ ਹੱਥ ਕੰਬਣ ਲੱਗ ਪਏ ਤੇ ਸ਼ਾਇਦ ਉਹ ਬਾਥਰੂਮ 'ਚੋਂ ਬਾਹਰ ਆ ਗਿਆ ਸੀ। ਮੈਨੂੰ ਫਲੈਟ ਵਿੱਚ ਨਾ ਦੇਖ ਕੇ ਫੋਨ ਕਰਦਾ ਸੀ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਉੱਥੇ ਰੁਕਦੀ। ਮੈਂ ਆਪਣੇ ਫੋਨ 'ਤੇ ਬਸ ਉਹਦਾ ਨਾਮ ਦੇਖਦੀ ਸੀ, ਜਿਹਦੇ ਕੱਲ੍ਹ ਰਾਤ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਈ ਸੀ। ਜਿੱਦਾਂ ਹੀ ਫੋਨ ਕੱਟਿਆ ਗਿਆ, ਮੈਂ ਫੋਨ ਬੰਦ ਕਰ ਦਿੱਤਾ। ਅੱਧੇ ਘੰਟੇ ਬਾਅਦ ਮੈਂ ਆਪਣੇ ਘਰ ਦੇ ਦਰਵਾਜ਼ੇ 'ਤੇ ਸੀ। ਮੇਰਾ ਭਰਾ ਮੈਨੂੰ ਇਸ ਹਾਲਤ ਵਿੱਚ ਦੇਖ ਕੇ ਹੈਰਾਨ ਰਹਿ ਗਿਆ। ਮੈਂ ਫਟਾਫਟ ਘਰ ਵੱਡੀ ਭੈਣ ਦੇ ਗਲ ਲੱਗ ਕੇ ਰੋਣ ਲੱਗੀ। ਸਾਰਾ ਸੱਚ ਮੈਂ ਆਪਣੀ ਭੈਣ ਨੂੰ ਦੱਸ ਦਿੱਤਾ ਸੀ। ਲਾਗੇ ਮੇਰਾ ਭਰਾ ਖੜ੍ਹਾ ਸੀ, ਉਹਨੇ ਵੀ ਸੁਣ ਲਿਆ ਸੀ। ਉਸ ਤੋਂ ਬਾਅਦ ਮੇਰੀ ਸਾਰੀ ਜ਼ਿੰਦਗੀ ਬਦਲ ਗਈ ਸੀ, ਕਿਉਂਕਿ ਮੇਰੇ ਭਰਾ ਨੇ ਉਸ ਨਾਲ ਮੇਰੀ ਮੁਲਾਕਾਤ ਸਾਡੇ ਦਫ਼ਤਰ ਵਿੱਚ ਹੀ ਹੋਈ ਸੀ। ਉਹ ਬਹੁਤ ਸੋਹਣਾ ਸੀ, ਹਰ ਕੋਈ ਕੁੜੀ ਉਹਨੂੰ ਦੇਖਦੀ ਸੀ। ਮੇਰਾ ਇਹ ਹਾਲ ਚਾਲ ਵੀ ਸੀ। ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤੀ ਸੀ ਕਿ ਮੈਂ ਬਾਕੀ ਕੁੜੀਆਂ ਵੀ ਉਸ ਨੂੰ ਪਿਆਰ ਕਰਦੀ ਹਾਂ। ਬੌਸ ਨੇ ਮੈਨੂੰ ਕਿਹਾ ਕਿ ਉਹ ਸਾਰੀ ਜ਼ਿੰਮੇਵਾਰੀ ਸਮਝਾ ਦੇਵੇ। ਉਹ ਚੰਗੀ ਸ਼ਖਸੀਅਤ ਦਾ ਮਾਲਕ ਸੀ। ਦਫ਼ਤਰ ਦੀ ਹਰ ਕੁੜੀ ਨੂੰ ਦੇਖਦੀ ਸੀ ਤੇ ਵੈਸੇ ਤਾਂ ਉਹ ਤਜਰਬੇਦਾਰ ਤੇ ਵਧੀਆ ਪੜ੍ਹਿਆ ਲਿਖਿਆ ਸੀ। ਜਿਸ ਦਿਨ ਉਹ ਮੇਰੇ ਕਮਰੇ ਵਿੱਚ ਆਇਆ ਸੀ ਤਾਂ ਉਸ ਦਿਨ ਤੋਂ ਮੈਂ ਬਹੁਤ ਖੁਸ਼, ਕਿਉਂਕਿ ਮੈਂ ਉਹਦੀ ਜ਼ਿੰਮੇਵਾਰੀ ਨੂੰ ਮਿਲੀ ਸੀ। ਸਾਰਾ ਦਿਨ ਮੈਂ ਉਹਦੇ ਕੋਲ ਰਹਿ ਕੇ ਗੁਜ਼ਾਰਿਆ ਸੀ। ਇਸ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਸੀ ਕਿ ਉਹ ਬਾਕੀ ਮੁੰਡਿਆਂ ਨਾਲੋਂ ਕਾਫੀ ਵੱਖਰਾ ਸੀ। ਸਾਰਾ ਦਿਨ ਕੰਮ ਕਰਦਾ ਰਹਿੰਦਾ ਤੇ ਮਿਹਨਤ ਕਰਦਾ ਸੀ। ਪਹਿਲੇ ਦਿਨ ਸਾਡੀ ਦੋਸਤੀ ਹੋ ਗਈ। ਸਾਰੀਆਂ ਕੁੜੀਆਂ ਗੱਲਾਂ ਕਰਦੀਆਂ ਸੀ, ਪਰ ਮੇਰੇ ਮੇਰੀ ਦੇ ਨਾਲ ਦੋਸਤੀ ਗਈ। ਕੁੜੀਆਂ ਦੂਰੋਂ ਦੂਰੋਂ ਸਾਨੂੰ ਦੇਖ ਕੇ ਹਉਕੇ ਭਰਦੀਆਂ ਸੀ। ਅਗਲੇ ਦਿਨ ਉਸ ਨੇ ਸਾਰਾ ਕੰਮ ਸਮਝਾ ਦਿੱਤਾ ਤੇ ਉਸਨੂੰ ਸਮਝ ਵੀ ਆ ਗਿਆ ਸੀ। ਸਾਡੀ ਦੋਸਤੀ ਖਤਮ ਨਹੀਂ ਹੋਈ ਕਿ ਟਾਈਮ ਨਾਲ ਵੱਧਦੀ ਜਾਂਦੀ ਸੀ। ਕਾਫੀ ਟਾਈਮ ਅਸੀਂ ਦਫ਼ਤਰ ਵਿੱਚ ਇਕੱਠੇ ਦੂਜੇ ਨਾਲ ਗੱਪਾਂ ਮਾਰਦੇ ਸੀ। ਉਹਦੀਆਂ ਗੱਲਾਂ ਇੱਦਾਂ ਹੁੰਦੀਆਂ ਸੀ ਕਿ ਪਤਾ ਨਹੀਂ ਲੱਗਦਾ ਸੀ ਕਿ ਕਦੋਂ ਸਮਾਂ ਲੰਘ ਗਿਆ। ਅਸੀਂ ਇੱਕ ਦੂਜੇ ਨੂੰ ਫੋਨ ਨੰਬਰ ਦਿੱਤਾ ਤੇ ਘਰੇ ਜਾ ਕੇ ਚੈਟ ਕਰਨ ਲੱਗ ਜਾਂਦੇ ਸੀ। ਸਾਡੀ ਗੱਲਬਾਤ ਇਸ ਹੱਦ ਤੱਕ ਵੱਧਦੀ ਗਈ ਸੀ ਕਿ ਮੈਂ ਪੜ੍ਹੀ ਲਿਖੀ ਤੇ ਜਵਾਨ ਸੀ, ਉਹ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ ਦਾ ਹੱਕ ਵੀ ਸੀ। ਕੁਝ ਦਿਨਾਂ ਬਾਅਦ ਮੈਂ ਉਸ ਨੇ ਮੈਨੂੰ ਵਿਆਹ ਲਈ ਕਿਹਾ ਤੇ ਕੋਈ ਮੈਂ ਕੋਈ ਇੰਤਜ਼ਾਰ ਨਹੀਂ ਕਰਦਿਆਂ ਘਰ ਦੇ ਪਤਾ ਕਰਨਾ ਚਾਹੁੰਦੀ ਸੀ। ਉਹ ਆਪਣੇ ਉਹਨੇ ਬਸ ਇੰਨਾ ਹੀ ਦੱਸਿਆ ਸੀ ਕਿ ਉਹਦੇ ਘਰ 'ਚ ਥੋੜ੍ਹੀ ਬਹੁਤੀ ਲੜਾਈ ਹੋਈ ਸੀ, ਇਸ ਕਰਕੇ ਉਸਨੇ ਘਰੇ ਛੱਡ ਦਿੱਤਾ ਸੀ, ਪਰ ਦੁਬਾਰਾ ਹੁਣ ਆਪਣੀ ਮਾਂ ਦੇ ਕੋਲ ਨਹੀਂ ਜਾਣਾ ਚਾਹੁੰਦਾ ਸੀ। ਇਸ ਲਈ ਇਸ ਜੋ ਮੈਂ ਥੋੜ੍ਹਾ ਪਰੇਸ਼ਾਨ ਹੋ ਗਈ, ਕਿਉਂਕਿ ਮੇਰੇ ਭਰਾ ਨੇ ਕਦੀ ਇਹੋ ਜਿਹਾ ਇਨਸਾਨ ਨਾਲ ਵਿਆਹ ਨਹੀਂ ਕਰਨਾ ਸੀ ਜਿਸਨੇ ਉਹ ਗੁੱਸੇ ਨਾਲ ਆਪਣੀ ਮਾਂ ਨੂੰ ਛੱਡ ਦਿੱਤਾ ਸੀ। ਜਦੋਂ ਜਦੋਂ ਇਹ ਗੱਲ ਮੈਂ ਉਸ ਨਾਲ ਕੀਤੀ ਤਾਂ ਕਾਫੀ ਦੇਰ 'ਚ ਉਹ ਚੁੱਪ ਰਿਹਾ ਅਤੇ ਕਹਿਣ ਲੱਗਾ, ਜਦੋਂ ਆਪਣਾ ਵਿਆਹ ਹੋ ਜਾਊ ਤਾਂ ਮੈਂ ਆਪਣੀ ਮਾਂ ਦੇ ਨਾਲ ਬੋਲਚਾਲ ਕਰ ਲਊਂਗਾ। ਮੈਂ ਉਹਨਾਂ ਨੂੰ ਆਪਣੇ ਘਰੇ ਬੁਲਾ ਲਊਂਗਾ, ਤੂੰ ਵੀ ਮੇਰੇ ਨਾਲ ਘਰ ਚੱਲ। ਫਿਲਹਾਲ ਮੈਂ ਉਹਨਾਂ ਦੇ ਕੋਲ ਨਹੀਂ ਜਾਣਾ ਚਾਹੁੰਦਾ। ਉਹ ਆਪਣੀ ਇਸ ਗੱਲ 'ਤੇ ਪੱਕਾ ਸੀ। ਮੈਂ ਕਿਹਾ, ਫਿਰ ਰਿਸ਼ਤਾ ਕੌਣ ਲੈ ਕੇ ਆਊਗਾ? ਉਹ ਕਹਿਣ ਲੱਗਾ ਕਿ ਮੈਂ ਆਪ ਹੀ ਰਿਸ਼ਤਾ ਲੈ ਕੇ ਆਊਂਗਾ, ਮੇਰਾ ਦੋਸਤ ਅਤੇ ਉਹਦੀ ਘਰਵਾਲੀ ਆ ਜਾਣਗੇ। ਮੈਂ ਉਸਦੇ ਬਾਰੇ ਆਪਣੇ ਭਰਾ ਨਾਲ ਗੱਲ ਕੀਤੀ। ਮੇਰੇ ਮਾਂ ਪਿਓ ਤਾਂ ਇਸ ਦੁਨੀਆ ਵਿੱਚ ਨਹੀਂ ਸੀ ਅਤੇ ਮੇਰੇ ਭਰਾ ਹੀ ਸੀ। ਮੇਰੀ ਵੱਡੀ ਭੈਣ ਦਾ ਵਿਆਹ ਹੋਇਆ ਸੀ, ਇਸ ਲਈ ਮੇਰੇ ਭਰਾ ਨੇ ਹੀ ਮੇਰੀ ਭੈਣ ਦਾ ਵਿਆਹ ਕੀਤਾ ਸੀ। ਜਦੋਂ ਮੈਂ ਆਪਣੇ ਭਰਾ ਨਾਲ ਗੱਲ ਕੀਤੀ ਤਾਂ ਉਹ ਚੁੱਪ ਹੋ ਗਿਆ। ਮੇਰੇ ਭਰਾ ਕਹਿਣ ਲੱਗਿਆ ਕਿ ਇੱਦਾਂ ਦੇ ਇਨਸਾਨ ਨਾਲ ਤੇਰਾ ਰਿਸ਼ਤਾ ਕਿੱਦਾਂ ਕਰ ਸਕਦਾ, ਗੁੱਸੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਸਕਦਾ, ਉਹ ਗੁੱਸੇ ਵਿੱਚ ਤੇਰੇ ਨਾਲ ਕਿੱਦਾਂ ਰਹੂਗਾ, ਕਿੱਦਾਂ ਜ਼ਿੰਦਗੀ ਗੁਜ਼ਾਰ ਕਰੇਂਗੀ ਉਹਦੇ ਨਾਲ? ਮੇਰਾ ਭਰਾ ਬੜਾ ਸਮਝਦਾਰ ਸੀ, ਪਰ ਮੈਂ ਪਿਆਰ ਵਿੱਚ ਪਾਗਲ ਸੀ। ਮੈਂ ਉਹਨੂੰ ਸਮਝਾਇਆ, ਕਿਹਾ, ਮੈਂ ਪੜ੍ਹੀ ਲਿਖੀ ਹਾਂ, ਸਿਆਣੀ ਕੁੜੀ ਹਾਂ, ਜੇ ਮੈਨੂੰ ਥੋੜ੍ਹਾ ਜਿਹਾ ਚੰਗਾ ਨਾ ਲੱਗਦਾ ਤਾਂ ਮੈਂ ਕਦੀ ਵੀ ਉਹਦੇ ਨਾਲ ਵਿਆਹ ਦੀ ਗੱਲ ਨਾ ਕਰਦੀ। ਮੇਰੇ ਪਿਆਰ ਨੂੰ ਦੇਖ ਕੇ ਮੇਰੇ ਭਰਾ ਨੇ ਇਸ ਨਾਲ ਮਿਲਣ ਦਾ ਫੈਸਲਾ ਕਰ ਲਿਆ। ਉਹ ਆਪਣੇ ਦੋਸਤ ਤੇ ਉਹਦੀ ਘਰਵਾਲੀ ਨੂੰ ਲੈ ਕੇ ਸਾਡੇ ਘਰ ਆ ਗਿਆ ਸੀ। ਉਹ ਬਸ ਚੰਗਾ ਹੀ ਸਗੋਂ ਉਹਦੇ ਨਾਲ ਗੱਲ ਕਰਨ ਦਾ ਤਰੀਕਾ ਦੇਖ ਕੇ ਕੋਈ ਹੋਰ ਉਹਦੇ ਨਾਲ ਰਿਸ਼ਤਾ ਜੋੜਨ ਨਹੀਂ ਲਈ ਤਿਆਰ ਹੋ ਸਕਦਾ ਸੀ। ਮੇਰੇ ਭਰਾ ਨੇ ਬੜੇ ਤਰੀਕੇ ਨਾਲ ਗੱਲ ਕੀਤੀ ਅਤੇ ਵਾਰ-ਵਾਰ ਉਹਨੇ ਇਹੀ ਕਿਹਾ ਕਿ ਇੱਕ ਵਾਰ ਉਹ ਆਪਣੇ ਪਰਿਵਾਰ ਨਾਲ ਮਿਲਾਵੇ, ਪਰ ਉਸ ਨੇ ਇੱਕੋ ਗੱਲ ਸੀ ਕਹੀ ਸੀ ਕਿ ਵਿਆਹ ਤੋਂ ਬਾਅਦ ਉਹ ਮੈਨੂੰ ਮਾਂ ਪਿਓ ਕੋਲ ਲੈ ਜਾਊਗਾ, ਪਰ ਵਿਆਹ ਤੋਂ ਪਹਿਲਾਂ ਉਹਨਾਂ ਨਾਲ ਕੋਈ ਵੀ ਲਿੰਕ ਨਹੀਂ ਬਣਾਉਣਾ ਚਾਹੁੰਦਾ। ਉਹਨੇ ਇਹ ਵੀ ਦੱਸਿਆ ਸੀ ਕਿ ਉਹਦੀ ਮਾਂ ਆਪਣੀ ਕਿਸੇ ਸਹੇਲੀ ਦੀ ਕੁੜੀ ਨਾਲ ਉਹਦਾ ਵਿਆਹ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਗੁੱਸੇ ਹੋ ਕੇ ਘਰੋਂ ਆ ਗਿਆ ਸੀ। ਇਹ ਗੱਲ ਉਹ ਕਿਸੇ ਨੂੰ ਵੀ ਨਹੀਂ ਦੱਸਣਾ ਚਾਹੁੰਦਾ ਸੀ ਅਤੇ ਆਪਣੇ ਵਿਆਹ ਬਾਰੇ ਵੀ ਆਪਣੀ ਮਾਂ ਨੂੰ ਨਹੀਂ ਦੱਸਣਾ ਚਾਹੁੰਦਾ ਸੀ। ਉਸ ਨੇ ਮੇਰੇ ਭਰਾ ਨਾਲ ਇੱਦਾਂ ਗੱਲ ਕੀਤੀ ਕਿ ਮੇਰਾ ਭਰਾ ਵੀ ਮੰਨ ਗਿਆ ਅਤੇ ਕੁਝ ਦਿਨਾਂ ਬਾਅਦ ਵਿਆਹ ਰੱਖ ਦਿੱਤਾ। ਵਿਆਹ ਦੀ ਤਰੀਕ ਰੱਖਦੇ ਮੈਂ ਆਫਿਸ ਤੋਂ ਛੁੱਟੀ ਲੈ ਲਈ, ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਈ। ਜਿਨ੍ਹਾਂ ਨੂੰ ਮੇਰੇ ਵਿਆਹ ਦਾ ਪਤਾ ਲੱਗਦਾ ਤਾਂ ਉਹ ਸਾਰੇ ਹੈਰਾਨ ਸੀ, ਕਿੰਨੀ ਜਲਦੀ ਉਸ ਨੇ ਨਾਲ ਵਿਆਹ ਦਾ ਫੈਸਲਾ ਕਿੱਦਾਂ ਕਰ ਲਿਆ। ਹਾਲਾਂਕਿ ਮੇਰੀ ਕਿਸਮਤ ਤੋਂ ਵੀ ਹੈਰਾਨ ਸੀ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਤੂੰ ਬੜੀ ਲੱਕੀ ਮੱਲ ਮਾਰੀ ਹੈ, ਤਾਂ ਸਹੁਰਿਆਂ ਦਾ ਕੋਈ ਝੰਜਟ ਨਹੀਂ ਹੈ ਅਤੇ ਨਾ ਹੀ ਹੋਰ ਪ੍ਰੋਬਲਮ, ਪੜ੍ਹਿਆ ਲਿਖਿਆ ਸੋਹਣਾ ਮੁੰਡਾ ਬੜੀ ਕਿਸਮਤ ਨਾਲ ਮਿਲ ਗਿਆ। ਮੇਰੀਆਂ ਸਹੇਲੀਆਂ ਮੇਰੇ ਤੋਂ ਬਹੁਤ ਖੁਸ਼ ਸੀ। ਉਹਨਾਂ ਦੇ ਵਿਆਹ ਵਿੱਚ ਮੇਰਾ ਬਹੁਤ ਸਾਥ ਦਿੱਤਾ। ਸਾਡੇ ਘਰ ਵਿੱਚ ਹੋਰ ਕੋਈ ਵੀ ਔਰਤ ਨਹੀਂ ਸੀ। ਮੇਰੇ ਭਰਾ ਨੇ ਕਿਹਾ ਕਿ ਦੋਨਾਂ ਭੈਣਾਂ ਦਾ ਵਿਆਹ ਕਰਕੇ ਫਿਰ ਮੈਂ ਵਿਆਹ ਕਰਵਾਉਂਗਾ। ਮੈਨੂੰ ਤਾਂ ਬੜਾ ਮਾਣ ਸੀ ਕਿ ਮੇਰੇ ਭਰਾ ਨੇ ਹਜੇ ਤੱਕ ਵਿਆਹ ਨਹੀਂ ਕਰਵਾਇਆ ਅਤੇ ਸਾਡੇ ਵਿਆਹ ਤੋਂ ਬਾਅਦ ਉਹ ਆ ਵਿਆਹ ਕਰਾਊਗਾ ਅਤੇ ਉਹਨੇ ਸਾਡੇ ਲਈ ਬਹੁਤ ਕੁਝ ਕੀਤਾ। ਅਸੀਂ ਦੋਵੇਂ ਭੈਣ ਭਰਾ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੇਖਣਾ ਚਾਹੁੰਦੀਆਂ ਸੀ, ਪਰ ਸਾਨੂੰ ਕੀ ਪਤਾ ਸੀ ਕਿ ਇੱਦਾਂ ਦਾ ਦਿਨ ਵੀ ਦੇਖਣੇ ਪੈਂਦੇ ਆ। ਇੱਦਾਂ ਹੀ ਵਿਆਹ ਦੇ ਦਿਨ ਲਾ ਲਾਗੇ ਆ ਗਏ ਤਾਂ ਕੁਝ ਤਾਂ ਕੁਝ ਦਿਨਾਂ ਬਾਅਦ ਉਹ ਦੋਸਤ ਦੋਸਤਾਂ ਅਤੇ ਹੋਰ ਰਿਸ਼ਤੇਦਾਰਾਂ ਨਾਲ ਬਰਾਤ ਲੈ ਕੇ ਆ ਗਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰਾ ਪਿਆਰ ਦੇ ਰੂਪ ਵਿੱਚ ਮੈਨੂੰ ਮਿਲ ਗਿਆ ਸੀ। ਉਹਨੇ ਵੱਡੇ।
ਅਪਾਰਟਮੈਂਟ ਦਾ ਇੰਤਜ਼ਾਰ ਕੀਤਾ ਤੇ ਮੈਂ ਅਪਾਰਟਮੈਂਟ ਉਹਨੇ ਕਿਰਾਏ 'ਤੇ ਲਿਆ ਸੀ। ਚੀਜ਼ ਪਸੰਦ ਆਈ, ਉਹਨੂੰ ਦੇਖ ਕੇ ਹੈਰਾਨ ਰਹਿ ਗਈ। ਇਹ ਚੀਜ਼ ਤਾਂ ਮੇਰੀ ਪਸੰਦ ਦੀ ਸੀ। ਤਾਂ ਜਦੋਂ ਮੇਰੇ ਕਮਰੇ ਵਿੱਚ ਗਈ ਤਾਂ ਦੇਰ ਬਾਅਦ ਕਮਰੇ ਵਿੱਚ ਆ ਗਿਆ। ਉਹਦੇ ਹੀ ਜਿੱਦਾਂ ਮੇਰੇ ਪਿਆਰ ਵਾਲਿਆ ਸੀ। ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਆਪਣੇ ਆਪ ਨੂੰ ਸਮਝਦੀ ਸੀ ਕਿ ਮੈਂ ਆਮ ਬੰਦਿਆਂ ਦੇ ਵਾਂਗੂ ਆਮ ਹਾਸਲ ਨਹੀਂ ਕੀਤਾ ਸੀ, ਸਗੋਂ ਬੜੇ ਅਲੱਗ ਤਰੀਕੇ ਨਾਲ ਮੇਰੇ ਨਾਲ ਰਾਤ ਮਨਾਈ ਸੀ। ਕੁਝ ਦੇਰ ਬਾਅਦ ਉਹ ਮੇਰੇ 'ਤੇ ਹਾਵੀ ਹੋ ਗਿਆ ਸੀ ਤੇ ਮੈਂ ਕੁਝ ਨਹੀਂ ਬਸ ਕਿਹਾ ਉਹਦੀ ਉਹਨੂੰ ਸਪੋਰਟ ਕਰਦੀ ਰਹੀ। ਮੈਂ ਉਹਦੀਆਂ ਮਨਮਾਨੀਆਂ ਨੂੰ ਬਰਦਾਸ਼ਤ ਕਰਦੀ ਰਹੀ। ਇੱਦਾਂ ਹੀ ਸਵੇਰ ਹੋ ਗਈ। ਸਾਰੀ ਰਾਤ ਮੈਂ ਸੁੱਤੀ ਨਹੀਂ ਸੀ। ਸਵੇਰੇ 'ਤੇ ਮੈਂ ਉਹਦੇ ਕੋਲ ਸੌਣ ਦੀ ਇਜਾਜ਼ਤ ਨਹੀਂ ਸੀ। ਘੰਟੇ ਤੋਂ ਬਾਅਦ ਮੈਨੂੰ ਯਾਦ ਆਈ ਕਿ ਕਿਉਂਕਿ ਮੈਂ ਆਪਣੇ ਫੋਨ 'ਤੇ ਅਲਾਰਮ ਲਾਇਆ ਹੋਇਆ ਸੀ। ਜਦੋਂ ਮੈਂ ਉੱਠੀ ਤਾਂ ਮੈਨੂੰ ਬਾਥਰੂਮ ਵਿੱਚ ਪਾਣੀ ਦੀ ਆਵਾਜ਼ ਆਉਣ ਲੱਗ ਪਈ। ਹੈਰਾਨ ਸੀ ਕਿ ਮੇਰਾ ਘਰ ਵਾਲਾ ਮੇਰੇ ਤੋਂ ਪਹਿਲਾਂ ਹੀ ਉੱਠ ਕੇ ਨਹਾਉਣ ਲੱਗ ਪਿਆ ਸੀ। ਮੇਰੀ ਨਜ਼ਰ ਉਹਦੇ ਮੋਬਾਇਲ ਜਗਦੇ ਮੋਬਾਇਲ 'ਤੇ ਪਈ। ਮੈਂ ਉਹਦੇ ਫੋਨ 'ਤੇ ਆਉਂਦੇ ਮੈਸੇਜ ਪੜ੍ਹਨੇ ਸ਼ੁਰੂ ਕੀਤੇ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ ਕਿ ਮੈਂ ਆਸਾਨੀ ਨਾਲ ਇਹ ਘਰ ਛੱਡ ਕੇ ਇੱਥੇ ਚਲੀ ਜਾਵਾਂ, ਆਪਣੇ ਘਰ ਵਾਪਸ ਪਹੁੰਚ ਜਾਵਾਂ। ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰਕੇ ਮੈਂ ਆਪਣਾ ਫੋਨ ਲੈ ਕੇ ਉੱਥੋਂ ਭੱਜੀ। ਘਰ ਪਹੁੰਚ ਕੇ ਮੈਂ ਰੋ ਰੋ ਕੇ ਆਪਣੀ ਦੀਦੀ ਨੂੰ ਸਾਰੇ ਘਰ ਵਾਲੇ ਦੀ ਸੱਚੀ ਸੱਚਾਈ ਦੱਸੀ। ਮੇਰੇ ਭਰਾ ਨੇ ਵੀ ਸੁਣ ਲਿਆ ਅਤੇ ਉਸ ਨੇ ਯਕੀਨ ਨਹੀਂ ਹੁੰਦਾ ਸੀ ਕਿ ਇੰਨੇ ਘਟੀਆ ਇਨਸਾਨ ਵੀ ਹੋ ਸਕਦਾ ਹੈ। ਉਹ ਕਹਿਣ ਲੱਗਾ ਕਿ ਮੈਂ ਉਸ ਨੂੰ ਜਿਉਂਦਾ ਹੀ ਮਾਰ ਦੇਊਂਗਾ, ਉਹ ਮੇਰੀ ਭੈਣ ਦੇ ਨਾਲ ਇੱਦਾਂ ਦੀ ਹਰਕਤ ਕਿੱਦਾਂ ਕਰ ਸਕਦਾ ਹੈ। ਮੈਨੂੰ ਡਰ ਸੀ ਲੱਗਦਾ ਸੀ ਗਲਤ ਕਰਦਾ ਸੀ, ਬਰਦਾ ਬਰਬਾਦੀ ਮੇਰੀ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਸੋਚ ਸਮਝ ਕੇ ਕਦਮ ਚੁੱਕ ਗਏ। ਜ਼ਿੰਦਗੀ ਬਰਬਾਦ ਹੋਈ। ਮੇਰੇ ਭਰਾ ਨੇ ਮੈਨੂੰ ਤਸੱਲੀ ਦਿੱਤੀ। ਮੇਰੀ ਭੈਣ ਮੈਨੂੰ ਕਮਰੇ ਵਿੱਚ ਲਿਆਈ ਅਤੇ ਰੋ ਰੋ ਕੇ ਮੇਰਾ ਬੁਰਾ ਹਾਲ ਹੋ ਗਿਆ ਸੀ। ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਇਹ ਸਭ ਤੋਂ ਵੱਡਾ ਧੋਖਾ ਉਹਨੇ ਮੈਨੂੰ ਦਿੱਤਾ। ਮੰਨ ਲਿਆ ਸੀ। ਉਸ ਦਿਨ ਫੋਨ 'ਤੇ ਉਹਦੇ ਦੋਸਤ ਦੇ ਮੈਸੇਜ ਆਉਂਦੇ ਹੀ ਉਹਦੇ ਰਾਤ ਭਾਬੀ ਵੀਡੀਓ ਬਹੁਤ ਵਧੀਆ ਵਧੀਆ ਸੀ। ਭਾਬੀ ਦੀ ਵੀਡੀਓ ਦੇਖ ਕੇ ਮੇਰੇ ਕੋਲ ਤਾਂ ਰਹਿ ਨਹੀਂ ਹੁੰਦਾ। ਉਸੇ ਦੋਸਤ ਦਾ ਮੈਸੇਜ ਆਇਆ ਸੀ ਕਿ ਦੇਖੀਂ ਮੈਂ ਭਾਬੀ ਨੂੰ ਮਹਿੰਗੇ ਰੇਟ 'ਤੇ ਖਰੀਦ ਲਊਂਗਾ ਤੇ ਦੇਖੀਂ ਕਿੱਦਾਂ ਰੌਣਕ ਲਾਊਂਗਾ। ਜੇ ਤੇਰਾ ਦਿਲ ਭਰ ਗਿਆ ਹੋਵੇ ਆਪਣੇ ਮਾਂ-ਪਿਓ ਦੇ ਬਹਾਨੇ ਬੁਲਾਉਣ ਦੇ ਲਈ ਉਹ ਮੇਰੇ ਅੱਡੇ 'ਤੇ ਲੈ ਕੇ ਆ ਜਾ, ਆਪਾਂ ਰਲ ਕੇ ਵਾਰੀ-ਵਾਰੀ ਸੁਹਾਗਰਾਤ ਮਨਾਵਾਂਗੇ। ਉਹਦੀ ਖੂਬਸੂਰਤੀ ਤੋਂ ਲੱਖਾਂ ਰੁਪਏ ਕਮਾਵਾਂਗੇ। ਪਾਗਲ ਆਂ ਸਾਡੇ ਅੱਡੇ ਤੱਕ। ਉਹਦੇ ਤਾਂ ਅੱਗੇ ਪਿੱਛੇ ਕੋਈ ਵੀ ਨਹੀਂ ਹੈ, ਬਸ ਇੱਕ ਭਰਾ ਹੀ ਹੈ। ਭੁੱਲ ਜਾਊਂਗਾ ਕਿ ਸਾਡਾ ਕਾਰੋਬਾਰ ਵੀ ਸੀ ਚੱਲ ਪਿਆ। ਉਹਦਾ ਦੋਸਤ ਮੈਸੇਜ 'ਤੇ ਮੈਸੇਜ ਕਰ ਰਿਹਾ ਸੀ। ਉਹਦੀਆਂ ਵੀਡੀਓ ਵੀ ਦੇਖੀਆਂ। ਉਹਨਾਂ ਵਿੱਚ ਰਾਤ ਦੀ ਹਰ ਵੀਡੀਓ ਬਣੀ ਹੋਈ ਸੀ। ਮੇਰੇ ਘਰ ਵਾਲੇ ਨੇ ਬੜੀ ਚਲਾਕੀ ਨਾਲ ਕੈਮਰਾ ਪਹਿਲਾਂ ਹੀ ਫਿੱਟ ਕਰ ਦਿੱਤਾ ਸੀ। ਰਾਤ ਦੀ ਹਰ ਉਹ ਘੜੀ ਉਹਦੇ ਐਡ ਹੋ ਗਈ ਸੀ। ਉਹਨੇ ਆਪਣੇ ਵਿਆਹ ਦੀ ਪਹਿਲੀ ਰਾਤ ਦੀ ਵੀਡੀਓ ਆਪਣੇ ਦੋਸਤ ਨੂੰ ਸੈਂਡ ਕਰ ਦਿੱਤੀ ਸੀ। ਪਤਾ ਨਹੀਂ ਉਹ ਕੀ ਕਰਨਾ ਚਾਹੁੰਦਾ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ, ਪਰ ਮੈਂ ਆਪਣੇ ਘਰ ਵਾਲੇ ਤੋਂ ਬਚਣ ਦੇ ਲਈ ਫਟਾਫਟ ਉੱਥੋਂ ਭੱਜ ਗਈ। ਇਹ ਸੁਣ ਕੇ ਮੇਰੇ ਭਰਾ ਨੂੰ ਗੁੱਸਾ ਆ ਗਿਆ ਤੇ ਪਰ ਉਹ ਚਾਹੁੰਦੀ ਸੀ ਕਿ ਮੇਰਾ ਭਰਾ ਗੁੱਸੇ ਵਿੱਚ ਕੁਝ ਕਰੇ ਤੇ ਸਾਰੀ ਨੌਬਤ ਮੇਰੀ ਇੱਜ਼ਤ 'ਤੇ ਆ ਜਾਵੇ, ਕਿਤੇ ਨਾ ਉਹ ਮੇਰੀਆਂ ਵੀਡੀਓ ਲੀਕ ਨਾ ਕਰ ਦੇਵੇ। ਘਰ ਵਾਲੇ ਨੂੰ ਲੱਗਦਾ ਸੀ ਕਿ ਉਹ ਗੂੜ੍ਹੀ ਨੀਂਦ ਵਿੱਚ ਸੁੱਤੀ ਹੈ ਤੇ ਹਜੇ ਨਹੀਂ ਉੱਠੇਗੀ, ਇਸ ਲਈ ਆਪਣਾ ਫੋਨ ਉੱਥੇ ਹੀ ਛੱਡ ਕੇ ਗਿਆ। ਉਹਨੂੰ ਨਹੀਂ ਪਤਾ ਸੀ ਕਿ ਮੈਂ ਆਪਣੇ ਫੋਨ 'ਤੇ ਅਲਾਰਮ ਲਾਇਆ ਹੋਇਆ ਤੇ ਇੰਨੀ ਜਲਦੀ ਉੱਠ ਸਕਦੀ ਹੈ। ਕੁਝ ਦੇਰ ਬਾਅਦ ਮੈਨੂੰ ਡਰਾਇੰਗ ਰੂਮ ਦੇ ਵਿੱਚੋਂ ਗੱਲਾਂ ਕਰਨ ਦੀ ਆਵਾਜ਼ ਆਈ। ਮੈਂ ਉੱਠ ਕੇ ਦੇਖਿਆ ਤਾਂ ਮੇਰੀ ਭੈਣ ਨੇ ਮੇਰੇ ਭਰਾ ਨੂੰ ਤਸੱਲੀ ਦਿੱਤੀ ਤੇ ਉਹਨੇ ਕੁਝ ਬੰਦਿਆਂ ਨੂੰ ਦੱਸਿਆ ਤੇ ਕੁਝ ਕੁ ਘੰਟਿਆਂ ਬਾਅਦ ਉਸ ਦੀਆਂ ਆਵਾਜ਼ਾਂ ਆਉਣ ਲੱਗੀਆਂ। ਸ਼ਾਇਦ ਸ਼ਾਇਦ ਉਹਨੂੰ ਪਤਾ ਨਹੀਂ ਸੀ ਕਿ ਉਹਦਾ ਸੱਚ ਪਤਾ ਕਰ ਲਿਆ। ਜਦੋਂ ਮੇਰਾ ਭਰਾ ਉਹਨੂੰ ਪੁੱਛਣ ਲੱਗਾ ਤਾਂ ਪਹਿਲਾਂ ਤਾਂ ਉਹਨੇ ਆਵਾਜ਼ ਦੇ ਦਿੱਤਾ ਜਵਾਬ ਦਿੱਤਾ, ਫਿਰ ਮੈਨੂੰ ਬਲੈਕਮੇਲ ਕਰਨ ਲੱਗ ਪਿਆ। ਉਹਦਾ ਤਾਅਨਾ ਦਿੱਤਾ, ਮੇਰੀਆਂ ਵੀਡੀਓ ਵਾਇਰਲ ਕਰ ਦੇਊਗਾ। ਮੇਰੇ ਭਰਾ ਦੇ ਦੋਸਤਾਂ ਨੇ ਸਭ ਕੁਝ ਹੋਣ ਤੋਂ ਪਹਿਲਾਂ ਉਹ ਮੈਨੂੰ ਫੜ ਲਿਆ ਸੀ ਤੇ ਮੇਰੇ ਭਰਾ ਨੇ ਪੁਲਿਸ ਦੇ ਨਾਲ ਪਹਿਲਾਂ ਹੀ ਇਹ ਗੱਲਬਾਤ ਕਰ ਲਈ ਸੀ। ਉਹਦੇ ਖਿਲਾਫ ਪਹਿਲਾਂ ਤੋਂ ਹੀ ਰਿਪੋਰਟ ਕਰਵਾ ਦਿੱਤੀ ਸੀ। ਦੀਪ ਹੱਥ ਵਿੱਚ ਕੁਝ ਨਹੀਂ ਸੀ, ਕਿਉਂਕਿ ਉਹ ਪਹਿਲਾਂ ਹੀ ਪੁਲਿਸ ਦੇ ਕੋਲ ਪਹੁੰਚ ਗਿਆ ਸੀ। ਉਹਨੇ ਮੇਰੇ ਭਰਾ ਨੂੰ ਪੂਰਾ ਯਕੀਨ ਦਿਵਾਇਆ ਸੀ ਕਿ ਕੋਈ ਵੀ ਵੀਡੀਓ ਵਾਇਰਲ ਨਹੀਂ ਹੋਊਗੀ। ਪੁਲਿਸ ਉਸ ਨੂੰ ਲੈ ਗਈ ਤੇ ਮੈਨੂੰ ਯਕੀਨ ਸੀ ਕਿ ਹੁਣ ਮੇਰੀ ਕੋਈ ਵੀ ਵੀਡੀਓ ਵਾਇਰਲ ਨਹੀਂ ਹੋਊਗੀ। ਮੇਰਾ ਦਿਲ ਛੋਟਾ ਸੀ, ਉਸ ਦੇ ਬਾਰੇ ਕੋਈ ਵੀ ਸੋਚ ਨਹੀਂ ਸਕਦਾ ਸੀ ਮੈਂ ਕਿੱਦਾਂ ਤਕਲੀਫ ਵਿੱਚੋਂ ਲੰਘਦੀ ਸੀ। ਮੇਰੇ ਭਰਾ ਨੇ ਮੇਰਾ ਤਲਾਕ ਕੁਝ ਹੀ ਦਿਨਾਂ ਵਿੱਚ ਕਰਵਾ ਦਿੱਤਾ ਸੀ। ਉਹਦਾ ਕੇਸ ਅਦਾਲਤ ਵਿੱਚ ਚੱਲਦਾ ਸੀ ਤੇ ਬਹੁਤ ਜਲਦੀ ਹੀ ਉਸ ਨੂੰ ਸਜ਼ਾ ਮਿਲਣ ਵਾਲੀ ਸੀ। ਮੇਰੇ ਭਰਾ ਨੇ ਉਹਦੇ ਖਿਲਾਫ ਬਹੁਤ ਮਿਹਨਤ ਦੌਰਾਨ ਸਬੂਤ ਇਕੱਠੇ ਕੀਤੇ ਤੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੇ ਗਏ ਸੀ। ਉਹਨਾਂ ਇੱਦਾਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਉਸ ਦੀ ਪਹਿਲੀ ਤੇ ਆਖਰੀ ਘਰਵਾਲੀ ਨਹੀਂ ਸੀ। ਉਹ ਮੇਰੀਆਂ ਵਰਗੀਆਂ ਕੁੜੀਆਂ ਨੂੰ ਫਸਾ ਕੇ ਉਹਨਾਂ ਤੋਂ ਧੰਦਾ ਕਰਵਾਉਂਦਾ ਕਰਾਉਣਾ ਚਾਹੁੰਦਾ ਸੀ ਤੇ ਉਹ ਰੱਬ ਦਾ ਸ਼ੁਕਰ ਹੈ ਕਿ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ। ਅੱਜ ਇਸ ਗੱਲ ਨੂੰ ਇੱਕ ਸਾਲ ਹੋਣ ਇੱਕ ਸਾਲ ਹੋਣ ਕਰਦਾ ਸੀ ਤੇ ਜਿੱਦਾਂ ਹੀ ਵਧੀਆ ਜ਼ਿੰਦਗੀ ਗੁਜ਼ਾਰਦੇ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਲੋਕ ਪੈਸਿਆਂ ਦੇ ਲਾਲਚ ਵਿੱਚ ਹਰ ਹੱਦਾਂ ਪਾਰ ਕਰ ਦਿੰਦੇ ਨੇ। ਸਾਨੂੰ ਇੱਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਜੋ ਸਾਨੂੰ ਪਿਆਰ 'ਚ ਫਸਾ ਕੇ ਇੱਦਾਂ ਦੇ ਕੰਮ ਕਰਦੇ ਆ। ਸਾਡਾ ਉਹਨਾਂ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ। ਵਿਆਹ ਦਾ ਫੈਸਲਾ ਕਦੇ ਵੀ ਜਲਦਬਾਜ਼ੀ ਵਿੱਚ ਨਾ ਕਰਨਾ ਨਹੀਂ ਕਰਨਾ ਚਾਹੀਦਾ। ਇਹ ਰਿਸ਼ਤੇ ਦੋ ਜਣਿਆਂ ਦਾ ਕੋਈ ਪਰਿਵਾਰ ਦਾ ਮਿਲਾਪ ਹੁੰਦਾ, ਇਸ ਲਈ ਚੰਗਾ ਇਨਸਾਨ ਚੁਣੋ, ਉਹਦੇ ਘਰਦਿਆਂ ਨੂੰ ਵੀ ਮਿਲੋ। ਹਾਂਜੀ ਦੋਸਤੋ, ਇਸ ਅੱਜ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹੈ, ਆਪਣੇ ਕਮੈਂਟਾਂ ਜ਼ਰੂਰ ਦੱਸਿਓ। ਜੇਕਰ ਤੁਹਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ, ਕਹਾਣੀ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।